Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਰਵਣ ਕਰਦੇ ਹਾਂ Sakhi Bhagat Farid Ji ਜਦੋਂ ਜੰਗਲਾਂ ਦੇ ਵਿੱਚ ਪਹਿਲੀ ਵਾਰੀ ਤਪੱਸਿਆ ਕਰਨ ਗਏ। ਧਰੂ ਭਗਤ ਦੇ ਵਾਂਗੂ ਪਰਮਾਤਮਾ ਦੀ ਭਗਤੀ ਕਰਨ ਵਾਸਤੇ ਫਰੀਦ ਜੀ ਵੀ ਛੋਟੀ ਉਮਰ ਦੇ ਵਿੱਚ ਹੀ ਘਰੋਂ ਨਿਕਲ ਪਏ ਅਤੇ ਜੰਗਲ ਵਿੱਚ ਬੈਠ ਕੇ ਉਹਨਾਂ ਨੇ ਭਗਤੀ ਕੀਤੀ। ਜੰਗਲਾਂ ਦੇ ਵਿੱਚ ਅੰਨ ਤਾਂ ਨਹੀਂ ਮਿਲਿਆ, ਜੰਗਲਾਂ ਦੇ ਵਿੱਚੋਂ ਵਣਾਂ ਦੀਆਂ ਪੀਲੂ ਤੇ ਕਈ ਦਰਖਤਾਂ ਦੇ ਫੁੱਲ ਅਤੇ ਪੱਤੇ ਖਾ ਕੇ ਗੁਜ਼ਾਰਾ ਕਰਦੇ ਰਹੇ ਤੇ ਇਸ ਤਰ੍ਹਾਂ ਉਹਨਾਂ ਨੂੰ ਬਾਰਾਂ ਵਰ੍ਹੇ ਬੀਤ ਗਏ। ਸੁਣਿਆ ਸੀ ਕਿ ਬਾਰਾਂ ਸਾਲ ਦੀ ਤਪੱਸਿਆ ਕਰਨ ਤੋਂ ਬਾਅਦ ਪਰਮਾਤਮਾ ਖੁਸ਼ ਹੋ ਜਾਂਦਾ ਹੈ, ਰਿੱਧੀਆਂ ਸਿੱਧੀਆਂ ਹਾਸਲ ਹੋ ਜਾਂਦੀਆਂ ਨੇ, ਤਾਂ ਭਗਤੀ ਕਰਕੇ ਘਰ ਨੂੰ ਮੁੜ ਪਏ। ਰਾਸਤੇ ਵਿੱਚ ਚਿੜੀਆਂ ਬੈਠੀਆਂ ਸੀ ਅਤੇ ਚਿੱਤ ਵਿੱਚ ਉਪਜਿਆ ਕਿ ਪਤਾ ਤਾਂ ਕਰਾਂ ਕਿ ਤਪ ਕਰਨ ਦੇ ਬਦਲੇ ਕੋਈ ਰੱਬੀ ਗਿਆਨ ਹਾਸਲ ਹੋਇਆ ਵੀ ਹੈ ਕਿ ਨਹੀਂ ਹੋਇਆ। ਤਾਂ ਉਹਨਾਂ ਨੇ ਕਿਹਾ, ਚਿੜੀਓ ਮਰ ਜਾਓ। ਉਹ ਚਿੜੀਆਂ ਮਰ ਗਈਆਂ। ਦੂਸਰੀ ਵਾਰੀ ਕਿਹਾ, ਚਿੜੀਓ ਉੱਡ ਜਾਓ। ਉਹ ਚਿੜੀਆਂ ਉੱਡ ਗਈਆਂ। ਬਲ ਦੀ ਪਰਖ ਤਾਂ ਹੋ ਗਈ, ਪਰ ਮਨ ਵਿੱਚ ਥੋੜ੍ਹੀ ਜਿਹੀ ਹਉਮੈ ਆ ਗਈ, ਜੋ ਕਿ ਕਿਸੇ ਫਕੀਰ ਦੇ ਵਾਸਤੇ ਅੱਛਾ ਨਹੀਂ ਹੈ। ਜਦੋਂ ਉਹ ਅੱਗੇ ਚੱਲਦੇ ਗਏ ਤਾਂ ਰਾਸਤੇ ਵਿੱਚ ਉਹਨਾਂ ਨੂੰ ਪਿਆਸ ਲੱਗੀ ਅਤੇ ਇੱਕ ਇਸਤਰੀ ਖੂਹ ਦੇ ਵਿੱਚੋਂ ਪਾਣੀ ਕੱਢ-ਕੱਢ ਕੇ ਮਣ ਉੱਤੇ ਡੋਲ੍ਹੀ ਜਾਂਦੀ ਸੀ। ਇਹ ਹਰਕਤ ਦੇਖ ਕੇ ਫਰੀਦ ਜੀ ਨੇ ਜਦੋਂ ਉਹਨਾਂ ਨੂੰ ਪਾਣੀ ਵਾਸਤੇ ਕਿਹਾ ਤਾਂ ਬੀਬੀ ਨੇ ਕਿਹਾ ਕਿ ਥੋੜ੍ਹਾ ਜਿਹਾ ਕੰਮ ਰਹਿ ਗਿਆ, ਫਿਰ ਪਿਲਾਉਂਦੀ ਹਾਂ ਪਾਣੀ। ਤੇ ਉਹ ਇਸਤਰੀ ਖੂਹ ਦੇ ਵਿੱਚੋਂ ਪਾਣੀ ਕੱਢਦੀ ਅਤੇ ਮਣ ਉੱਤੇ ਡੋਲ੍ਹਦੀ ਜਾਂਦੀ ਅਤੇ ਫਰੀਦ ਜੀ ਨੂੰ ਇਹ ਦੇਖ ਕੇ ਗੁੱਸਾ ਆ ਗਿਆ, ਕਹਤੇ ਬੀਬੀ ਤੂੰ ਪਾਣੀ ਡੋਲ੍ਹੀ ਜਾਂਦੀ ਹੈ ਤੇ ਮੈਨੂੰ ਪਿਆਸ ਲੱਗੀ ਹੈ ਤੇ ਮੈਂ ਤੇਥੋਂ ਪਾਣੀ ਮੰਗ ਰਿਹਾ। ਤਾਂ ਉਸਨੇ ਕਿਹਾ ਕਿ ਇਹ ਕੋਈ ਚਿੜੀਆਂ ਨਹੀਂ ਜਿਸ ਨੂੰ ਤੂੰ ਕਹੇਗਾ ਕਿ ਮਰ ਜਾਓ ਤੇ ਉਹ ਮਰ ਜਾਣਗੀਆਂ, ਤੇ ਜੇਕਰ ਕਹੇਗਾ ਉੱਡ ਜਾਓ ਤਾਂ ਉਹ ਉੱਡ ਜਾਣਗੀਆਂ। ਇੱਥੇ ਮੇਰੀ ਭੈਣ ਦੇ ਘਰ ਅੱਗ ਲੱਗੀ ਹੋਈ ਹੈ, ਮੈਂ ਉਸ ਅੱਗ ਨੂੰ ਬੁਝਾ ਰਹੀ ਹਾਂ, ਥੋੜ੍ਹੇ ਜਿਹੇ ਹਿੱਸੇ ਦੇ ਵਿੱਚ ਅੱਗ ਰਹਿ ਗਈ, ਉਸ ਨੂੰ ਠੰਡੀ ਕਰਕੇ ਮੈਂ ਪਾਣੀ ਪਿਲਾਵਾਂਗੀ, ਜੇ ਪਾਣੀ ਜੂਠਾ ਹੋ ਗਿਆ ਤਾਂ ਉਸ ਤੱਕ ਨਹੀਂ ਪਹੁੰਚੇਗਾ। ਇਹ ਸੁਣ ਕੇ ਫਕੀਰ ਵਿਸਮਾਦੀ ਹਾਲਤ ਦੇ ਵਿੱਚ ਹੋ ਗਿਆ ਤੇ ਉਹ ਸੋਚਣ ਲੱਗਿਆ ਕਿ ਇਹ ਕੌਣ ਹੈ ਜੋ ਮੇਰਾ ਨਾਮ ਜਾਣਦੀ ਹੈ, ਅੱਗ ਇਸ ਦੀ ਭੈਣ ਦੇ ਘਰ ਲੱਗੀ ਹੈ ਤੇ ਪਾਣੀ ਇਹ ਇੱਥੋਂ ਡੋਲ੍ਹ ਰਹੀ ਹੈ। ਤਾਂ ਫਰੀਦ ਦੀ ਪਿਆਸ ਆਪਣੇ ਆਪ ਮਿਟ ਗਈ। ਉਸਨੇ ਇਸਤਰੀ ਨੂੰ ਪੁੱਛਿਆ ਕਿ ਇਹ ਮੈਨੂੰ ਤੁਸੀਂ ਇਹ ਦੱਸ ਸਕਦੇ ਹੋ ਕਿ ਤੁਸੀਂ ਇਹ ਰੱਬੀ ਗਿਆਨ ਕਿਵੇਂ ਹਾਸਲ ਕੀਤਾ? ਤਾਂ ਉਸ ਔਰਤ ਨੇ ਕਿਹਾ ਕਿ ਮੈਂ ਹਰ ਰਾਸਤੇ ਵਿੱਚ ਆਏ ਸੰਤ ਫਕੀਰ ਨੂੰ ਰੋਟੀ ਕੱਪੜਾ ਦਿੰਦੀ ਹਾਂ, ਉਹਨਾਂ ਦੀ ਸੇਵਾ ਕਰਦੀ ਹਾਂ, ਇਸ ਲਈ ਭਗਵਾਨ ਮੇਰੇ ਤੇ ਖੁਸ਼ ਹੈ। ਇਸਤਰੀ ਦਾ ਉੱਤਰ ਸੀ। ਤਾਂ ਫਰੀਦ ਜੀ ਕਹਿੰਦੇ ਕਿ ਇਹ ਅੱਗ ਦਾ ਮਾਮਲਾ ਕੀ ਹੈ? ਤਾਂ ਉਸ ਇਸਤਰੀ ਨੇ ਕਿਹਾ ਕਿ ਅਸੀਂ ਦੋ ਭੈਣਾਂ ਤੇ ਮੇਰੀ ਨਿੱਕੀ ਭੈਣ ਇੱਥੋਂ ਵੀਹ ਕੋਹ ਦੇ ਉੱਤੇ ਵਿਆਹੀ ਹੋਈ ਹੈ, ਮੇਰਾ ਉਸ ਦੇ ਨਾਲ ਬਹੁਤ ਪਿਆਰ ਹੈ, ਉਹ ਕਿਸੇ ਕੰਮ ਲਈ ਬਾਹਰ ਗਈ ਸੀ ਤੇ ਉਸਦੇ ਘਰ ਨੂੰ ਅੱਗ ਲੱਗ ਗਈ। ਮੇਰੇ ਹਿਰਦੇ ਨੂੰ ਸੇਕ ਲੱਗਿਆ, ਇਹ ਮੈਂ ਪਾਣੀ ਭਰ ਕੇ ਡੋਲ੍ਹਿਆ ਜਿਸ ਦੇ ਨਾਲ ਉਸਦਾ ਸਮਾਨ ਅੱਗ ਦੀ ਲਪੇਟ ਵਿੱਚ ਆਉਣ ਤੋਂ ਬਚ ਗਿਆ, ਅੱਗ ਬੁਝ ਗਈ, ਇਹ ਪ੍ਰਭੂ ਦੀ ਕਿਰਪਾ ਹੈ, ਇਸ ਦੇ ਵਿੱਚ ਮੇਰਾ ਕੁਛ ਨਹੀਂ। ਫਰੀਦ ਜੀ ਅੱਗੇ ਲੰਘ ਗਏ, ਪਰ ਸੋਚਾਂ ਸੋਚਦੇ ਗਏ ਕਿ ਖੁਦਾ ਕਿੰਨਾ ਕਿੰਨਾ ਢੰਗਾਂ ਦੇ ਨਾਲ ਖੁਸ਼ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।